ਸਾਡੀ ਫੈਮਿਲੀ ਨਾ ਗੱਦਾਰ ਸੀ, ਨਾ ਕਦੇ ਗੱਦਾਰ ਹੋਊਗੀ।
ਇਸ ਵਾਰ ਰਵਨੀਤ ਬਿੱਟੂ ਦਾ ਮਾਂਝਾ ਫੇਰਨ ਵਾਸਤੇ ਬਾਜਵਾ ਜੀ ਕਹਿੰਦੇ ਆ ਕਿ ਮੈਂ ਲੁਧਿਆਣੇ ਖੁਦ ਆ ਕੇ ਬੈਠਾ।
ਜਿਹੜੇ ਕਹਿ ਰਹੇ ਨੇ ਇਸ ਗੱਲ ਨੂੰ, ਉਹ ਬਿਲਕੁਲ ਅਨਪੜ੍ਹਤਾ ਵਾ, ਅਨਪੜ੍ਹਤਾ। ਸਰਦਾਰ ਬੇਅੰਤ ਸਿੰਘ ਦਾ ਖੂਨ ਹੈ। ਸਰਦਾਰ ਬੇਅੰਤ ਸਿੰਘ ਨੇ ਇਸ ਪੰਜਾਬ ਨੂੰ ਆਪਣੇ ਖੂਨ ਨਾਲ ਸਿੰਚਿਆ। ਔਰ ਰਵਨੀਤ ਸਿੰਘ ਨੂੰ ਵੀ ਹਰ ਰੋਜ਼ ਥ੍ਰੈਟ ਆਉਂਦੇ ਆ ਕਿ ਉਦੋਂ ਵੀ ਹੀ ਜ਼ਿਆਦਾ ਇਹਦਾ ਖੂਨ ਬਹਾਇਆ ਜਾਊਗਾ। ਜਿਹੜਾ ਬੰਦਾ ਬੇਈਮਾਨ ਹੋ ਗਿਆ, ਉਸ ਕਹਿਣ ਵਾਸਤੇ ਸਰਦਾਰ ਬੇਅੰਤ ਸਿੰਘ ਦੇ ਖੂਨ ਤੋਂ ਉਹਨਾਂ ਨੇ ਚਿੱਟਾ ਕਰਤਾ। ਔਰ ਉਹ ਬਾਜਵਾ ਪਰਿਵਾਰ ਨੂੰ ਇਹ ਸੱਚੇ ਪਾਤਸ਼ਾਹ, ਮੇਰਾ ਮੈਂ ਨਹੀਂ, ਇਹਦੀ ਸੋਟੀ ਲੰਬੀ ਆ, ਭਾਰੀ ਆ, ਉਹ ਉਹਨਾਂ ਨੂੰ ਸਜ਼ਾ ਦਊ। ਮੇਰਾ ਬੱਚਾ ਇਹਨਾਂ ਲੋਕਾਂ ਨੇ ਉਹਦਾ ਅੰਦਰ ਉਹਨੂੰ ਕੀਤਾ ਹੋਇਆ ਸੀ ਔਰ ਮੇਰਾ ਬੱਚਾ ਅੱਜ ਬੀਜੇਪੀ ਜਾ ਕੇ ਅੱਜ ਬਹੁਤ ਖੁਸ਼ ਆ। ਕਾਂਗਰਸ ਵਰਗੇ ਜਿਹੜੇ ਵੜਿੰਗ ਵਰਗੇ ਗੱਦਾਰ ਬੰਦੇ ਨੇ, ਔਰ ਉਹਨਾਂ ਨੂੰ ਅਸੀਂ ਮਾਤ ਪਾਵਾਂਗੇ। ਔਰ ਮੇਰਾ ਬੱਚਾ ਸਭ ਤੋਂ ਮਿਹਨਤੀ, ਸਟਰਗਲ, ਜੋ ਦਾਦਾ ਜੀ ਨੇ ਕੰਮ ਕੀਤੇ ਨੇ, ਉਸ ਦੇ ਪੂਰਨੀਆਂ ਤੇ ਚੱਲਦਾ ਹੋਇਆ ਉਹ ਕੰਮ ਕਰ ਰਿਹਾ ਵਾ। ਅੱਗੇ ਤੋਂ ਵੀ ਜ਼ਿਆਦਾ ਇੱਕ ਨੰਬਰ ਤੇ ਬਿੱਟੂ, ਰਵਨੀਤ ਸਿੰਘ ਬਿੱਟੂ ਆਉਣਗੇ ਔਰ ਜਿੱਤ ਕੇ ਹੈਟ੍ਰਿਕ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਵਾ, ਜਿੱਥੇ ਉਮੀਦਵਾਰ ਲਗਾਤਾਰ ਮੈਦਾਨ ਦੇ ਵਿੱਚ ਡਟੇ ਹੋਏ ਨੇ, ਉੱਥੇ ਹੀ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਆਪਣੇ ਪਰਿਵਾਰ ਦੇ ਮੈਂਬਰ ਦੇ, ਚਾਹੇ ਉਹ ਪੁੱਤ ਹੋਣ, ਚਾਹੇ ਪਤੀ ਹੋਣ, ਚਾਹੇ ਕੋਈ ਵੀ ਰਿਸ਼ਤਾ ਹੋਵੇ, ਉਹਨਾਂ ਦੀ ਮਦਦ ਵਾਸਤੇ ਮੈਦਾਨ 'ਚ ਡਟੇ ਹੋਏ ਨੇ। ਅੱਜ ਲੁਧਿਆਣਾ ਤੋਂ ਰਵਨੀਤ ਬਿੱਟੂ ਨੋਮੀਨੇਸ਼ਨ ਫਾਈਲ ਕਰਨ ਜਾਣਗੇ ਤੇ ਸਭ ਤੋਂ ਪਹਿਲਾਂ ਗੁਰੂ ਚਰਨਾਂ ਦਾ ਓਟ ਆਸਰਾ ਲੈ ਕੇ ਨੋਮੀਨੇਸ਼ਨ ਫਾਈਲ ਕੀਤੀ ਜਾਵੇਗੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਰਵਨੀਤ ਬਿੱਟੂ ਦਾ ਪੂਰਾ ਪਰਿਵਾਰ ਅੱਜ ਲੁਧਿਆਣਾ ਪਹੁੰਚਿਆ ਹੋਇਆ, ਜਿੱਥੇ ਪ੍ਰਚਾਰ ਕੀਤਾ ਜਾ ਰਿਹਾ ਤੇ ਅੱਜ ਨੋਮੀਨੇਸ਼ਨ ਦੇ ਵਿੱਚ ਵੀ ਉਹਨਾਂ ਦੇ ਨਾਲ ਜਿਹੜਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਚੌਥੀ ਵਾਰ ਲੋਕ ਸਭਾ ਵਾਸਤੇ ਨੋਮੀਨੇਸ਼ਨ ਫਾਈਲ ਕਰ ਰਿਹਾ, ਲੁਧਿਆਣਾ ਤੋਂ ਤੀਜੀ ਵਾਰ ਜਿਹੜਾ ਵਾ ਪ੍ਰਚਾਰ ਵਾਸਤੇ ਨਿਕਲੇ ਹੋਏ ਨੇ, ਕੀ ਲੱਗਦਾ ਕਿ ਲੁਧਿਆਣਾ ਤੋਂ ਇਸ ਵਾਰ ਹੈਟ੍ਰਿਕ ਵੱਜੇਗੀ?
ਪਹਿਲੀ ਵਾਰ ਤਾਂ ਮੈਂ ਅੱਜ ਉਸ ਗੁਰੂ ਦਾ, ਜਿਹਦਾ ਮੈਂ ਤੇ ਮੇਰਾ ਬਿੱਟੂ, ਮੇਰਾ ਪਰਿਵਾਰ ਓਟ ਆਸਰਾ ਲੈ ਕੇ ਚੱਲਦੇ ਹਾਂ। ਸਾਨੂੰ ਅਥਾਹ ਵਿਸ਼ਵਾਸ ਹੈ ਆਪਣੇ ਗੁਰੂ ਤੇ ਕਿ ਸਾਨੂੰ ਇਸ ਜਿਵੇਂ ਕਿ ਚੌਥੀ ਵਾਰ ਹੈਟ੍ਰਿਕ ਉਸ ਨੇ ਦਿਵਾਉਣੀ ਹੈ, ਸੱਚੇ ਪਾਤਸ਼ਾਹ ਨੇ, ਉਹ ਦਵਾਊਗਾ। ਔਰ ਮੇਰਾ ਬੱਚਾ ਸਭ ਤੋਂ ਮਿਹਨਤੀ, ਸਟਰਗਲ, ਜੋ ਦਾਦਾ ਜੀ ਨੇ ਕੰਮ ਕੀਤੇ ਨੇ, ਉਸ ਦੇ ਪੂਰਨੀਆਂ ਤੇ ਚੱਲਦਾ ਹੋਇਆ ਉਹ ਕੰਮ ਕਰ ਰਿਹਾ ਵਾ ਔਰ ਅੱਗੇ ਵਧ ਰਿਹਾ ਹੈ। ਔਰ ਸਭ ਤੋਂ ਅੱਗੇ, ਅੱਗੇ ਤੋਂ ਵੀ ਜ਼ਿਆਦਾ ਇੱਕ ਨੰਬਰ ਤੇ ਬਿੱਟੂ, ਰਵਨੀਤ ਸਿੰਘ ਬਿੱਟੂ ਆਉਣਗੇ ਔਰ ਜਿੱਤ ਕੇ ਹੈਟ੍ਰਿਕ ਦੇਣਗੇ।
ਮਾਤਾ ਜੀ, ਇੱਕ ਲਗਾਤਾਰ ਕਾਂਗਰਸ ਵਿੱਚ ਆਪਾਂ ਚੱਲਦੇ ਰਹੇ ਹਾਂ, ਪਰਿਵਾਰ ਤੁਹਾਡਾ ਕਾਂਗਰਸ ਨਾਲ ਜੁੜਿਆ ਰਿਹਾ, ਪਰ ਹੁਣ ਜਿਹੜਾ ਵਾ ਰਾਜਾ ਵੜਿੰਗ ਤੁਹਾਡੇ ਸਾਹਮਣੇ ਖੜੇ ਨੇ, ਉਹ ਕਹਿੰਦੇ ਨੇ ਕਿ ਇਸ ਵਾਰ ਜਿਹੜਾ ਲੁਧਿਆਣੇ ਦੇ ਵਿੱਚ ਹੋਏਗਾ ਗੱਦਾਰ ਵਰਸਿਸ ਜਿਹੜਾ ਵਾ ਇਮਾਨਦਾਰੀ ਦਾ ਮੁਕਾਬਲਾ ਹੋਏਗਾ।
ਸਾਡੀ ਫੈਮਿਲੀ ਨਾ ਗੱਦਾਰ ਸੀ, ਨਾ ਕਦੇ ਗੱਦਾਰ ਹੋਊਗੀ। ਇਹ ਤੁਹਾਨੂੰ ਵੀ ਹੀ ਪੱਤਰਕਾਰਾਂ ਨੂੰ ਪਤਾ ਹੋਣਾ ਚਾਹੀਦਾ। ਸਰਦਾਰ ਬੇਅੰਤ ਸਿੰਘ ਦਾ ਖੂਨ ਹੈ। ਸਰਦਾਰ ਬੇਅੰਤ ਸਿੰਘ ਨੇ ਇਸ ਪੰਜਾਬ ਨੂੰ ਆਪਣੇ ਖੂਨ ਨਾਲ ਸਿੰਚਿਆ। ਔਰ ਰਵਨੀਤ ਸਿੰਘ ਨੂੰ ਵੀ ਹਰ ਰੋਜ਼ ਥ੍ਰੈਟ ਆਉਂਦੇ ਆ ਕਿ ਉਦੋਂ ਵੀ ਹੀ ਜ਼ਿਆਦਾ ਇਹਦਾ ਖੂਨ ਬਹਾਇਆ ਜਾਊਗਾ। ਅਸੀਂ ਪੰਜਾਬ ਨਾਲ ਆਪਣੇ ਹਿੰਦੂ ਸਿੱਖ ਭਾਈਚਾਰੇ ਨਾਲ ਖੜੇ ਹਾਂ ਔਰ ਅਸੀਂ ਖੜਦੇ ਰਹਾਂਗੇ। ਕਾਂਗਰਸ ਵਰਗੇ ਜਿਹੜੇ ਵੜਿੰਗ ਵਰਗੇ ਗੱਦਾਰ ਬੰਦੇ ਨੇ ਔਰ ਉਹਨਾਂ ਨੂੰ ਅਸੀਂ ਮਾਤ ਪਾਵਾਂਗੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਪ੍ਰਚਾਰ ਦੇ ਡਟੇ ਹੋਏ ਹੋ, ਅੱਜ ਨੋਮੀਨੇਸ਼ਨ ਫਾਈਲ ਕਰਨ ਜਾ ਰਹੇ ਹੋ?
ਦੇਖੋ, ਸਾਰੀਆਂ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਆਸ਼ੀਰਵਾਦ ਲੈ ਕੇ ਸਾਡੀ ਸ਼ੁਰੂਆਤ ਹੋ ਰਹੀ ਹੈ। ਅਸੀਂ ਬਿਲਕੁਲ ਅੱਗੇ ਜਾਣਾ ਹੈ, ਚਾਹੇ ਸਾਰੀਆਂ ਆਪੋਜੀਸ਼ਨ, ਆਪੋਜੀਸ਼ਨ ਮਤਲਬ ਸਾਰੀਆਂ ਆਪੋਜੀਸ਼ਨ ਜਿੰਨੀ ਮਰਜ਼ੀ ਕਰ ਲੈ, ਰੱਬ ਤੋਂ ਉੱਤੇ ਕੁਝ ਨਹੀਂ ਹੈ। ਅਸੀਂ ਜਿੱਤਾਂਗੇ।
ਜੀ, ਜਿੱਤੋਗਾ। ਮਾਤਾ ਜੀ, ਬਾਜਵਾ ਪਰਿਵਾਰ ਨਾਲ ਵੀ ਕਾਫੀ ਨਜ਼ਦੀਕੀਆਂ ਰਹੀਆਂ, ਪਰ ਅੱਜ ਬਾਜਵਾ ਪਰਿਵਾਰ ਤੁਹਾਡੇ ਉਲਟ ਖੜਾ ਨਜ਼ਰ ਆ ਰਿਹਾ। ਕਹਿੰਦੇ ਨੇ ਕਿ ਰਵਨੀਤ ਬਿੱਟੂ ਚੌਥੇ ਨੰਬਰ ਤੇ ਆਣਗੇ, ਹੋਰ ਜਿਹੜਾ ਵਾ ਬਾਹਰੀ ਵਰਸਿਸ ਦਾ ਮੁਕਾਬਲਾ ਕਰਵਾ ਰਹੇ ਨੇ।
ਜਿਹੜਾ ਬੰਦਾ ਬੇਈਮਾਨ ਹੋ ਗਿਆ, ਉਸ ਕਹਿਣ ਵਾਸਤੇ ਸਰਦਾਰ ਬੇਅੰਤ ਸਿੰਘ ਦੇ ਖੂਨ ਤੋਂ ਉਹਨਾਂ ਨੇ ਚਿੱਟਾ ਕਰਤਾ ਔਰ ਉਹ ਬਾਜਵਾ ਪਰਿਵਾਰ ਨੂੰ ਇਹ ਸੱਚੇ ਪਾਤਸ਼ਾਹ ਮੇਰਾ ਮੈਂ ਨਹੀਂ, ਇਹਦੀ ਸੋਟੀ ਲੰਬੀ ਆ ਭਾਰੀ ਆ, ਉਹ ਉਹਨਾਂ ਨੂੰ ਸਜ਼ਾ ਦੇਊਗੀ।
ਜਿੱਤ ਨੂੰ ਲੈ ਕੇ ਅਸ਼ਵਸਤ ਹੋ?
ਬਿਲਕੁਲ ਬਿਲਕੁਲ। ਮੇਰਾ ਬੱਚਾ ਇਹਨਾਂ ਲੋਕਾਂ ਨੇ ਉਹਦਾ ਅੰਦਰ ਉਹਨੂੰ ਕੀਤਾ ਹੋਇਆ ਸੀ ਔਰ ਮੇਰਾ ਬੱਚਾ ਅੱਜ ਬੀਜੇਪੀ ਜਾ ਕੇ ਅੱਜ ਬਹੁਤ ਖੁਸ਼ ਆ ਔਰ ਹਰ ਬੰਦਾ ਉਹਦਾ ਸਾਥ ਦੇ ਰਿਹਾ।
ਉਹ ਕਹਿੰਦੇ, ਲਾਸਟ ਕੁਐਸਚਨ ਹੈ ਮੇਰਾ, ਉਹ ਕਹਿੰਦੇ ਕਿ ਰਵਨੀਤ ਬਿੱਟੂ ਕਿਸੇ ਦਾ ਫੋਨ ਨਹੀਂ ਚੱਕਦਾ, ਚਾਹੇ ਪਰਿਵਾਰ ਵਾਲਿਆਂ ਦਾ ਹੋਵੇ, ਚਾਹੇ ਬਾਹਰ ਵਾਲਿਆਂ ਦਾ ਹੋਵੇ, ਚਾਹੇ ਵੋਟਰਾਂ ਦਾ ਹੋਵੇ। ਇਸ ਵਾਰ ਰਵਨੀਤ ਬਿੱਟੂ ਦਾ ਮਾਂਝਾ ਫੇਰਨ ਵਾਸਤੇ ਬਾਜਵਾ ਜੀ ਕਹਿੰਦੇ ਆ ਕਿ ਮੈਂ ਲੁਧਿਆਣੇ ਖੁਦ ਆ ਕੇ ਬੈਠਾ।
ਮੇਰਾ ਬੱਚਾ ਜਿਹੜੇ ਕਹਿ ਰਹੇ ਨੇ ਇਸ ਗੱਲ ਨੂੰ, ਉਹ ਬਿਲਕੁਲ ਅਨਪੜ੍ਹਤਾ ਵਾ, ਅਨਪੜ੍ਹਤਾ। ਐਮਪੀ ਕੀ ਹੁੰਦਾ, ਮੈਂਬਰ ਪਾਰਲੀਮੈਂਟ ਕੀ ਹੁੰਦਾ, ਇਹੀ ਨਹੀਂ ਪਤਾ। ਮੈਂਬਰ ਪਾਰਲੀਮੈਂਟ ਨੇ ਇੱਥੋਂ ਲੈ ਕੇ ਆਉਣੀਆਂ ਹੁੰਦੀਆਂ ਨੇ ਚੀਜ਼ਾਂ, ਉੱਪਰ ਦੇ ਸੈਸ਼ਨ ਚੱਲਦੇ ਨੇ, ਮੀਟਿੰਗਸ 'ਚ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਦਾ ਕੀ ਕੰਮ ਹੁੰਦਾ ਵਾ। ਉਹ ਐਮਐਲਏ ਹੁੰਦਾ, ਐਮਐਲਏ ਦੇ ਨੀਚੇ ਐਮਸੀ ਹੁੰਦੇ ਨੇ, ਪੰਚ ਹੁੰਦੇ, ਸਰਪੰਚ ਹੁੰਦੇ ਆ। ਫੋਨ ਚੱਕਣਾ ਉਹਦਾ, ਲੇਕਿਨ ਆਫਿਸ ਚੱਲਦਾ ਵਾ। ਆਫਿਸ ਦੇ ਵਿੱਚ ਮੰਕੁਸ਼, ਗੁਰਦੀਪ, ਹਰਜਿੰਦਰ, ਅਸੀਂ 4 4 5 5 ਬਿਠਾਏ ਨੇ। ਹਰ ਫੋਨ ਦਾ ਸ਼ਾਮ ਨੂੰ ਡਿਸਕਸ ਹੁੰਦੀ ਆ ਰੋਜ਼, ਔਰ ਜੋ ਇਹਨਾਂ ਨੂੰ ਜ਼ਰੂਰਤ ਪੈਂਦੀ ਆ ਉਹ ਸ਼ਾਮ ਨੂੰ ਫੋਨ ਕਰਦੇ ਨੇ।
ਉਹ ਕਹਿੰਦੇ ਇਸ ਵਾਰ
ਇਹ ਪ੍ਰੋਪੋਗੰਡਾ ਹੈ, ਮੈਂ ਇਸ ਨੂੰ ਬਿਲਕੁਲ ਨਕਾਰਦੀ ਹਾਂ।
ਅਸੀਂ ਨਾ ਇੱਥੇ ਮੱਥਾ ਟੇਕਣ ਆਏ ਆ, ਆਸ਼ੀਰਵਾਦ ਲੈਣ ਆਏ ਆ। ਇਹ ਗੱਲਾਂ ਬਾਅਦ 'ਚ ਹੁੰਦੀਆਂ ਰਹਿਣਗੀਆਂ। ਧੰਨਵਾਦ।
ਜੀ ਬਿਲਕੁਲ, ਇਹ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦਾ ਪਰਿਵਾਰ ਹੈ ਜਿਹੜੇ ਅੱਜ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਉਹਨਾਂ ਦੇ ਨਾਲ ਨਿਕਲੇ ਨੇ, ਤੇ ਦੂਜੇ ਪਾਸੇ ਵਿਰੋਧੀ ਚਾਹੇ ਰਾਜਾ ਵੜਿੰਗ ਹੋਣ, ਚਾਹੇ ਪ੍ਰਤਾਪ ਬਾਜਵਾ ਹੋਣ, ਜਿਹੜੇ ਉਹਨਾਂ ਦੇ ਉੱਤੇ ਐਲੀਗੇਸ਼ਨ ਲਗਾ ਰਹੇ ਨੇ, ਉਹਨਾਂ ਦੇ ਠੋਕਵੇਂ ਜਵਾਬ ਉਹਨਾਂ ਦੇ ਪਰਿਵਾਰ ਵੱਲੋਂ ਦਿੱਤੇ ਜਾ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.